ਫਤਿਹਗੜ੍ਹ ਸਾਹਿਬ। ਤੇ ਉਹ ਜਦੋਂ ਨਾ ਜੀ ਉਹਨੂੰ ਪਤਾ ਲੱਗਾ ਵੀ ਕਿੱਦਾਂ ਸ਼ਹਾਦਤ ਦਿੱਤੀ ਆ ਛੋਟੇ ਸਾਹਿਬਜ਼ਾਦਿਆਂ ਨੇ, ਉਹਦੀਆਂ ਅੱਖਾਂ ਭਰ ਆਈਆਂ।
ਹਾਂਜੀ।
ਦੇਖੋ ਕਿੱਡੀ ਵੱਡੀ ਗੱਲ ਆ, ਦੇਖੋ ਇੱਕ ਬੱਚਾ ਵੀ ਇਸ ਚੀਜ਼ ਨੂੰ ਸਮਝਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਬਹਿਰਾਮ ਸਰਿਸ਼ਤਾ ਦੀ ਸੰਗਤ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ ਆ, ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ।
ਤੇ ਸਾਡੀ ਕੌਮ ਦੀ ਤਰਾਸਦੀ ਰਹੀ ਆ ਵੀ ਗਿਨੀਜ਼ ਬੁੱਕ ਦੇ ਵਿੱਚ ਜਿੱਦਾਂ ਅਲੈਗਜ਼ੈਂਡਰਾ ਦਾ ਨਾਂ ਆਉਂਦਾ ਵੀ ਉਹਦਾ ਵਰਲਡ ਦੇ ਵਿੱਚ ਧਨੁਸ਼ ਸਭ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਸਾਰੀ ਸੰਗਤ ਜਾਣਦੀ ਆ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਤੇ ਗੁਰੂ ਮਹਾਰਾਜ ਨੇ ਇਸ ਦਿਨਾਂ ਦੇ ਵਿੱਚ ਪੂਰਾ ਸਰਬੰਸ ਵਾਰ ਦਿੱਤਾ ਸੀ, ਤਾਂ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦੇ ਹੋਏ ਦੁੱਧ ਦੇ ਲੰਗਰ ਲੱਗੇ ਹੋਏ ਨੇ ਪਿੰਡ ਬਹਿਰਾਮ ਸਰਿਸ਼ਤਾ ਵਿੱਚ। ਤੇ ਆਓ ਆਪਾਂ ਸੇਵਾਦਾਰਾਂ ਨਾਲ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਐਤਕੀ ਸਾਡਾ ਚੌਥਾ ਲੰਗਰ ਆ ਸਾਲਾਨਾ, ਤੇ ਜਿਵੇਂ ਪਹਿਲਾਂ ਤੁਹਾਨੂੰ ਦੱਸ ਹੀ ਦਿੱਤਾ ਗਿਆ ਕਿ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਜੋ ਉਹਨਾਂ ਨੂੰ ਦੁੱਧ ਦੇ ਲੰਗਰ ਛਕਾਏ ਸੀਗੇ ਤੇ ਉਹਨਾਂ ਦਾ ਸਾਰਾ ਪਰਿਵਾਰ ਸੂਬੇ ਸਰਹੰਦ ਨੇ ਕੋਹਲੂ ਵਿੱਚ ਪੀੜ ਦਿੱਤਾ ਸੀ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਦੁੱਧ ਦਾ ਲੰਗਰ ਲਾਈਦਾ। ਇਹਦਾ ਮੇਨ ਮਕਸਦ ਸਾਡਾ ਇਹ ਹੈ ਕਿ ਆਉਣ ਵਾਲੀ ਜਨਰੇਸ਼ਨ ਸਾਡੀ, ਇਹਨਾਂ ਨੂੰ ਪਤਾ ਲੱਗੇ ਕਿ ਸਾਡੇ ਗੁਰੂ ਸਾਹਿਬ ਸਾਡੇ ਲਈ ਕੀ ਕੀ ਕੁਰਬਾਨੀਆਂ ਕਰਕੇ ਗਏ ਆ। ਤੇ ਵੈਸੇ ਬਜ਼ੁਰਗਾਂ ਤੋਂ ਅਸੀਂ ਇਹ ਵੀ ਸੁਣਿਆ ਵੀ ਜਿਹੜੇ ਆਹ ਦਿਨ ਚੱਲਦੇ ਆ ਪੋਹ ਦੇ ਮਹੀਨੇ ਦੇ ਪਹਿਲੀਆਂ 'ਚ ਤਾਂ ਇਹ ਦਿਨਾਂ ਦੇ ਵਿੱਚ ਵਿਆਹ ਸ਼ਾਦੀਆਂ ਵੀ ਨਹੀਂ ਰੱਖੀਆਂ ਜਾਂਦੀਆਂ ਸੀਗੀਆਂ ਤੇ ਬਜ਼ੁਰਗ ਥੱਲੇ ਭੁੰਜੇ ਸੌਂਦੇ ਸੀ। ਸਾਹਿਬਜ਼ਾਦਿਆਂ ਨੂੰ ਸਦਾ ਯਾਦ ਰੱਖਣਾ ਚਾਹੀਦਾ ਆ ਤੇ ਉਹਨਾਂ ਦੀ ਕੁਰਬਾਨੀ ਜੋ ਆ ਉਹਦੀ ਸੰਸਾਰ ਦੇ ਵਿੱਚ ਕੋਈ ਵੀ ਉਹਦੇ ਨਾਲ ਦੀ ਮਿਸਾਲ ਹੈ ਨਹੀਂ। ਮਹਾਰਾਜ ਦੀ ਕਿਰਪਾ ਸਦਕਾ ਹੀ ਇਹ ਸਾਡੀ ਕਿਰਪਾ ਹੋਣ ਕਰਕੇ ਦੁੱਧ ਦੇ ਲੰਗਰ ਲਾਏ ਜਾਂਦੇ ਆ ਕਿ ਸਾਡੇ ਗੁਰੂ ਸਾਹਿਬ ਸਾਡੇ ਲਈ ਕੀ ਕੀ ਕਰਕੇ ਗਏ ਆ। ਜਿਵੇਂ ਸਾਡੀ ਕੌਮ ਦੀ ਤਰਾਸਦੀ ਰਹੀ ਆ ਵੀ ਗਿਨੀਜ਼ ਬੁੱਕ ਦੇ ਵਿੱਚ ਜਿੱਦਾਂ ਅਲੈਗਜ਼ੈਂਡਰਾ ਦਾ ਨਾਂ ਆਉਂਦਾ ਵੀ ਉਹਦਾ ਵਰਲਡ ਦੇ ਵਿੱਚ ਧਨੁਸ਼ ਸਭ ਤੋਂ ਭਾਰਾ ਸੀਗਾ, ਲੇਕਿਨ ਉਹ ਗਲਤ ਗੱਲ ਆ। ਸਭ ਤੋਂ ਭਾਰਾ ਧਨੁਸ਼ ਦਸ਼ਮੇਸ਼ ਪਿਤਾ ਦਾ ਸੀਗਾ, ਜਦੋਂ ਚਮਕੌਰ ਦੀ ਗੜ੍ਹੀ 'ਚੋਂ ਉਹਨਾਂ ਨੇ ਤੀਰ ਛੱਡੇ ਸੀ ਤੇ ਉਹਨਾਂ ਦਾ ਇੱਕ ਤੀਰ 7-7 ਕਿਲੋਮੀਟਰ ਤੱਕ ਮਾਰ ਕਰਦਾ ਸੀਗਾ ਤੇ ਉਹਨਾਂ ਦਾ ਧਨੁਸ਼ ਵੀ ਵਰਲਡ ਦੇ ਵਿੱਚ ਸਭ ਤੋਂ ਭਾਰਾ ਧਨੁਸ਼ ਉਹਨਾਂ ਦਾ ਸੀ। ਤੇ ਸਾਹਿਬਜ਼ਾਦਾ ਅਜੀਤ ਸਿੰਘ ਵੀ ਜਦੋਂ ਸ਼ਹੀਦ ਹੋਏ ਸੀਗੇ ਤਾਂ ਉਹਨਾਂ ਦੇ ਸਰੀਰ ਤੇ ਫੱਟ ਬਹੁਤ ਜ਼ਿਆਦਾ ਸੀਗੇ, ਜਿਹੜੇ ਉਹ ਵੀ ਪ੍ਰਚਾਰਕ ਬਹੁਤ ਘੱਟ ਦੱਸਦੇ ਆ ਵੀ ਇੰਨੇ ਫੱਟ ਲੱਗਣ ਦੇ ਬਾਵਜੂਦ ਵੀ ਉਹ ਜੰਗ ਦੇ ਵਿੱਚ ਜੂਝਦੇ ਰਹੇ ਤੇ ਮੁਗਲ ਫੌਜਾਂ ਨਾਲ ਲੜਦੇ ਰਹੇ ਉਹ।
ਕਿਤੇ ਨਾ ਕਿਤੇ ਮੈਂ ਕਹਿੰਦਾ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ, ਇਹ ਇਤਿਹਾਸ ਤੋਂ ਵਾਂਝੀ ਆ। ਪ੍ਰੋਪਰ ਇਤਿਹਾਸ ਸਾਨੂੰ ਦੱਸਿਆ ਨਹੀਂ ਜਾ ਰਿਹਾ ਜਾਂ ਤੋੜ ਮਰੋੜ ਕੇ ਦੱਸਿਆ ਜਾ ਰਿਹਾ ਹੈ।
ਬਿਲਕੁਲ ਬਿਲਕੁਲ ਜੀ। ਤੋੜ ਮਰੋੜ ਕੇ ਦੱਸਿਆ।
ਹਨਾ ਜੀ?
ਹਾਂਜੀ, ਬਿਲਕੁਲ ਬਿਲਕੁਲ ਜੀ।
ਤੇ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜੇ ਬੰਦੇ ਕਥਾਵਾਚਕ ਆ ਜਾਂ ਇਤਿਹਾਸਕਾਰ ਆ?
ਉਹਨਾਂ ਇਹਦੇ ਬਾਰੇ ਇਹੀ ਆ ਵੀ ਉਹ ਸ਼ੁੱਧ ਸਾਡਾ ਜਿਹੜਾ ਇਤਿਹਾਸ ਉਹ ਦੱਸਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕੀ ਫਤਿਹ।
ਅੱਜ ਪਿੰਡ ਬਹਿਰਾਮ ਸਰਿਸ਼ਤਾ ਦੀ ਸੰਗਤ ਵੱਲੋਂ ਦੁੱਧ ਦਾ ਲੰਗਰ ਲਗਾਇਆ ਗਿਆ ਆ। ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਤੇ ਮਾਤਾ ਗੁਜਰ ਕੌਰ ਤੇ ਧੰਨ ਮੋਤੀ ਰਾਮ ਮਹਿਰਾ, ਜਿਨ੍ਹਾਂ ਨੇ ਗੁਰੂ ਦੇ ਲਾਲਾਂ ਨੂੰ ਦੁੱਧ ਛਕਾਇਆ ਤੇ ਉਹਨਾਂ ਦੀ ਸ਼ਹਾਦਤ ਨੂੰ ਅਸੀਂ ਭੁੱਲ ਨਹੀਂ ਸਕਦੇ, ਤੇ ਉਹਨਾਂ ਦੀ ਯਾਦ ਵਿੱਚ ਅੱਜ ਪਿੰਡ ਬਹਿਰਾਮ ਸਰਿਸ਼ਤਾ ਦੀ ਸੰਗਤ ਵੱਲੋਂ ਚੌਥੀ ਵਾਰ ਲੰਗਰ ਲਗਾਇਆ ਗਿਆ ਦੁੱਧ ਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿੱਦਾਂ ਤੁਸੀਂ ਸੁਣਿਆ, ਆਪਣੇ ਜਿਹੜੇ ਸਾਡੇ ਸੇਵਾਦਾਰ ਆ ਉਹਨਾਂ ਦੇ ਕੋਲੋਂ ਤੁਸੀਂ ਇਤਿਹਾਸ ਬਾਰੇ ਜਾਣੂ ਕਰਵਾਇਆ ਸਾਡੇ ਸਿੰਘਾਂ ਨੇ ਤੇ
ਉਹ ਗੱਲ ਇਦਾਂ ਜੀ, ਜਿੱਦਾਂ ਆਪਾਂ ਸਭ ਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਫਰਜ਼ੰਦ ਸੀਗੇ। ਉਹਨਾਂ ਨੇ ਸਾਡੇ ਲੋਕਾਂ ਦੇ ਲਈ, ਮੇਨ ਗੱਲ ਕਿ ਸਾਡੇ ਹੱਕਾਂ ਦੇ ਲਈ ਉਹਨਾਂ ਨੇ ਜੰਗ ਲੜੀ। ਜੇ ਉਹ ਆਮ ਜ਼ਿੰਦਗੀ ਚਾਹੁੰਦੇ, ਰਾਜਾ ਮਹਾਰਾਜਾ ਵਾਂਗੂ ਬਹੁਤ ਵਧੀਆ ਜ਼ਿੰਦਗੀ ਉਹਨਾਂ ਦੀ ਕੱਢ ਸਕਦੇ ਸੀਗੇ।
ਜੀ ਜੀ ਬਿਲਕੁਲ ਬਿਲਕੁਲ।
ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਚਾਹੀ।
ਜੀ ਜੀ।
ਪਰ ਇਹ ਤਰਾਸਦੀ ਹੈ ਕਿ ਅੱਜ ਦੇ ਸਮੇਂ 'ਚ ਆਪਾਂ ਬਹੁਤੇ ਲੋਕ ਉਹਨਾਂ ਦੇ ਕੀਤੇ ਕੰਮਾਂ ਨੂੰ ਭੁੱਲੀ ਜਾ ਰਹੇ ਹਾਂ।
ਭੁੱਲੇ ਜਾ ਰਹੇ।
ਇਹ ਨਹੀਂ ਪਤਾ ਵੀ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਆ ਕਿਸੇ ਬੱਚੇ ਨੂੰ ਕਿ ਸਾਡੇ ਲਈ ਸਾਡੇ ਗੁਰੂਆਂ ਨੇ ਜੋ ਸ਼ਹੀਦੀਆਂ ਕੀਤੀਆਂ, ਉਹਨਾਂ ਦੇ ਨਾਮ ਕੀ ਆ। ਸਭ ਤੋਂ ਪਹਿਲਾਂ ਤਾਂ ਆਪਾਂ ਕੋਸ਼ਿਸ਼ ਕਰੀਏ ਕਿ ਬੱਚਿਆਂ ਨੂੰ ਚਾਰੇ ਸਾਹਿਬਜ਼ਾਦਿਆਂ ਦੇ ਨਾਮ, ਉਹਨਾਂ ਦੀ ਉਮਰ, ਉਹਨਾਂ ਦੇ ਕੀਤੇ ਹੋਏ ਕੰਮਾਂ ਤੋਂ ਥੋੜਾ ਜਾਣੂ ਕਰਵਾਈਏ।
ਹਾਂ।
ਹੋਰ ਆਪਾਂ ਕਰ ਸਕਦੇ ਕਿ ਇੱਕ ਫਿਲਮ ਆ ਚਾਰ ਸਾਹਿਬਜ਼ਾਦੇ, ਜੇ ਆਪਾਂ ਆਪਣੇ ਬੱਚਿਆਂ ਨੂੰ ਆਹ ਦਿਨਾਂ ਦੇ ਵਿੱਚ ਇੱਕ ਉਹ ਫਿਲਮ ਵੀ ਦਿਖਾ ਦਈਏ ਤਾਂ ਵੀ ਬਹੁਤ ਵਧੀਆ ਚੀਜ਼ ਆ।
chaarsahebzade.
ਨਾਲੇ ਆਪਾਂ ਆਪਣੇ ਪਰਿਵਾਰ ਨਾਲ ਬਹਿ ਕੇ ਜੇ ਆਪ ਵੀ ਉਹ ਫਿਲਮ ਦੇਖ ਲਈਏ, ਵਧੀਆ ਗੱਲ ਆ।
ਵਧੀਆ ਗੱਲ ਹੈ ਬਿਲਕੁਲ।
ਰਹੀ
ਸਾਨੂੰ ਇਤਿਹਾਸ ਬਾਰੇ ਪੂਰਾ ਚਾਨਣਾ ਪਾਉਂਦੀ ਹੈ ਪਿਕਚਰ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਆਪਾਂ ਕਿਤੇ ਨਾ ਕਿਤੇ ਭੁੱਲਦੇ ਜਾਂਦੇ ਇਹਨਾਂ ਚੀਜ਼ਾਂ ਨੂੰ ਨਾ। ਤੇ ਜੇ ਕਿਤੇ ਸਾਡੇ ਬੱਚੇ ਨੂੰ ਕਿਤੇ ਕੰਡਾ ਵੀ ਚੁੱਭ ਜਾਵੇ ਨਾ, ਮੈਂ ਇੱਕ ਦਿਨ ਸੋਚ ਰਿਹਾ ਸੀਗਾ ਵੀ ਉਹ ਕਿੰਨਾ ਜਿਗਰਾ ਹੋਊਗਾ, ਧੰਨ ਜਿਗਰਾ ਦੀ ਸੱਚੇ ਪਾਤਸ਼ਾਹ ਦਾ, ਕਲਗੀਆਂ ਵਾਲੇ ਦਾ। ਤੇ ਅੱਜ ਵੀ ਅਸੀਂ ਫੀਲ ਕਰਦੇ ਹਾਂ, ਡੀਪਲੀ ਸੋਚਦੇ, ਸਾਡੇ ਹੰਝੂ ਆ ਜਾਂਦੇ ਅੱਖਾਂ ਦੇ ਵਿੱਚੋਂ। ਥੋੜੇ ਟਾਈਮ ਪਹਿਲਾਂ ਨਾ ਮੈਨੂੰ ਕਿਸੇ ਨੇ ਦੱਸਿਆ, ਸ਼ਾਇਦ ਦੇਖੀ ਨਹੀਂ ਅਜੇ ਵੀਡੀਓ, ਮੈਂ ਕੋਈ ਛੋਟੀ ਬੱਚੀ ਗਈ ਹੋਈ ਸੀਗੀ ਉੱਥੇ ਫਤਿਹਗੜ੍ਹ ਸਾਹਿਬ, ਤੇ ਉਹ ਜਦੋਂ ਨਾ ਜੀ ਉਹਨੂੰ ਪਤਾ ਲੱਗਾ ਵੀ ਕਿੱਦਾਂ ਸ਼ਹਾਦਤ ਦਿੱਤੀ ਆ ਛੋਟੇ ਸਾਹਿਬਜ਼ਾਦਿਆਂ ਨੇ, ਉਹਦੀਆਂ ਅੱਖਾਂ ਭਰ ਆਈਆਂ।
ਹਾਂਜੀ, ਫਤਿਹਗੜ੍ਹ ਸਾਹਿਬ। ਹਾਂਜੀ,
ਦੇਖੋ ਕਿੱਡੀ ਵੱਡੀ ਗੱਲ ਆ, ਦੇਖੋ ਇੱਕ ਬੱਚਾ ਵੀ ਇਸ ਚੀਜ਼ ਨੂੰ ਸਮਝਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।